ਸਭ ਤੋਂ ਪਹਿਲਾਂ ਤੇ ਜੋ ਬੋਲੇ ਸੋਨਰ ਪੈ ਸਤਨੁਦਾਸ ਮਹਾਰਾਜ ਜੀ ਜੈ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਸਤਗੁਰੂ ਰਵਿਦਾਸ ਧਰਮ ਸਮਾਜ ਸਰਤਾ ਸੰਗਠਨ ਰਜਿਸਟਰਡ ਭਾਰਤ ਦੀ ਅੱਜ ਦੀ ਜੋ ਮੀਟਿੰਗ ਹੈ ਦੇ ਵਿੱਚ ਜੋ ਵੀ ਅਹੁਦੇਦਾਰ ਸਹਿਬਾਨ ਕਿਉਂਕਿ ਹਰ 2 ਸਾਲ ਵਦੋਂ ਸੰਗਠਨ ਦੀ ਜਿਹੜੀ ਆ ਮੀਟਿੰਗ ਹੁੰਦੀ ਹੈ ਜਿਹਦੇ ਵਿੱਚ ਜਿੰਨੇ ਵੀ ਸਤਕਾਰਯੋਗ ਅਹੁਦੇਦਾਰ ਸਹਿਬਾਨ ਵਧੀਆ ਕੰਮ ਕਰਦੇ ਉਹਨੂੰ ਅੱਗੇ ਲਿਆਂਦੇ ਲਈ ਅੱਜ ਦੀ ਵਿਸ਼ੇਸ਼ ਮੀਟਿੰਗ ਆ ਜਿਹੜੀ ਇਹ ਅਹੁਦੇਦਾਰਾਂ ਦੇ ਲਈ ਉਹਨਾਂ ਨੂੰ ਜਿੱਦਾਂ ਜਿੱਦਾਂ ਜਿਹੜਾ ਕੰਮ ਵਧੀਆ ਕਰਦਾ ਉਹਨੂੰ ਅੱਗੇ ਵਿਸਤਾਰ ਦੇ ਲਈ ਆ ਔਰ ਖਾਸ ਤੌਰ ਤੇ ਜਿੰਨੇ ਵੀ ਨੌਜਵਾਨ ਵੀਰ ਸਾਡੀਆਂ ਮਾਤਾਵਾਂ ਭੈਣਾਂ ਇੱਥੇ ਪਹੁੰਚੀਆਂ ਸਾਡੇ ਬਜ਼ੁਰਗ ਪਹੁੰਚੇ ਆ ਕੇਵਲ ਤੇ ਕੇਵਲ ਜਗਤ ਪਿਤਾ ਪਰਮਾਤਮਾ ਸਤਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਭਵਨ ਵਾਲਮੀਕੀ ਮਹਾਰਾਜ ਜੀ ਦੀ ਵਿਚਾਰਧਾਰਾ ਸਤਗੁਰੂ ਕਬੀਰ ਮਹਾਰਾਜ ਜੀ ਦੀ ਵਿਚਾਰਧਾਰਾ ਜਿੰਨੇ ਵੀ ਸਾਡੇ ਮਹਾਪੁਰਸ਼ਾ ਉਹਨਾਂ ਦੀ ਵਿਚਾਰਧਾਰਾ ਤੇ ਚੱਲਣ ਦਾ ਪ੍ਰੇਰਣਾ ਜਿਹੜੀ ਆ ਉਹ ਆਪਾਂ ਕਰਦੇ ਆਂ ਔਰ ਜਦੋਂ ਵੀ ਵਿਸਤਾਰ ਦੇ ਨਾਲ ਹਰ 2 ਸਾਲ ਬਾਅਦ ਮੀਟਿੰਗ ਹੁੰਦੀ ਆ ਉਸ ਮੀਟਿੰਗ ਦੇ ਦੌਰਾਨ ਜਿਨ੍ਹਾਂ ਨੂੰ ਵੀ ਅਹੁਦੇ ਦਿੱਤੇ ਜਾਂਦੇ ਆ ਉਸ ਅਹੁਦਿਆਂ ਦੇ ਵਿੱਚ ਵਧੀਆ ਤੋਂ ਵਧੀਆ ਕੰਮ ਕਰਨ ਲਈ ਮੈਂ ਅਪ੍ਰਾਇੰਟ ਕਰਦਾ ਵਾਂ ਸਾਰਿਆਂ ਨੂੰ ਸਾਡੇ ਸਤਿਕਾਰਯੋਗ ਸਾਰੇ ਅਹੁਦੇਦਾਰ ਸਹਿਬਾਨ ਬੈਠੇ ਆ ਜਦੋਂ ਜਗਤ ਪਿਤਾ ਪਰਮਾਤਮਾ ਸਤਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਗੁਰਪੁਰਪ ਜੋ 12 ਫਰਵਰੀ ਨੂੰ ਆ ਰਿਹਾ ਵਾ ਉਸ ਦੇ ਵਿੱਚ ਵੀ ਜੋ ਚਰਚਾ ਜਿਹੜੀ ਆ ਇਸ ਮੀਟਿੰਗ ਦੇ ਵਿੱਚ ਹੋਣੀ ਆ ਔਰ ਜੋ ਡੇਰਾ ਸਤਖੰਡ ਵੱਲਾਂ ਤੋਂ ਸ੍ਰੀ 108 ਸੰਤ ਨਰਨਜਨਦਾਸ ਮਹਾਰਾਜ ਜੀ ਦੀ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਸੰਮੇਲਨ ਵੀ ਕਰਾਉਣ ਜਾ ਰਹੇ ਆ ਔਰ ਜੋ ਵੀ ਜਿੱਥੇ ਵੀ ਉਹ ਸਾਨੂੰ ਆਪਣੇ ਪੂਰਾ ਸੰਗਠਨ ਜਿਹੜਾ ਵਾ ਜਿਸ ਤਰ੍ਹਾਂ ਦੀ ਵੀ ਵਿਚਾਰਧਾਰਾ ਦੇ ਨਾਲ ਚੱਲਣ ਦੀ ਔਰ ਸਤਗੁਰ ਰਵਿਦਾਸ ਮਹਾਰਾਜ ਜੀ ਦੇ ਵਿਚਾਰਧਾਰਾ ਦੀ ਚੱਲਣ ਦੀ ਆਪਾਂ ਸਾਰਿਆਂ ਨੂੰ ਪ੍ਰੇਰਣਾ ਦਿੰਦੇ ਆ ਐਨਾ ਕੁਝ ਕਹਿੰਦਾ ਹੋਇਆ ਨਾਲ ਦੀ ਨਾਲ ਇਹ ਜ਼ਰੂਰ ਕਹਿਣਾ ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਸਿੱਖਿਆ ਕਿਉਂਕਿ ਅੱਜ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਲਈ ਪ੍ਰੇਰਿਤ ਕਰੀਏ ਕਿਉਂਕਿ ਅੱਜ शिक्षा ਤੋਂ ਹੀ ਅਫਸਰ ਸਿੱਖਿਆ ਤੋਂ ਆਈਪੀਐਸ ਸਿੱਖਿਆ ਤੋਂ ਸਾਰੇ ਬਣਦੇ ਆ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸਤਕਾਰਯੋਗ ਮੈਂਬਰ ਸਹਿਬਾਨ ਔਰ ਅਹੁਦੇਦਾਰ ਸਹਿਬਾਨ ਇੱਥੇ ਪਹੁੰਚੇ ਆ ਸਭ ਤੋਂ ਪਹਿਲ ਦੇ ਆਧਾਰ ਤੇ ਆਪਾਂ ਨੂੰ ਬੱਚਿਆਂ ਨੂੰ ਜਿਹੜੀ ਇਹ ਸਿੱਖਿਆ ਦੇਣੀ ਚਾਹੀਦੀ ਆ ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਆ ਉੱਥੇ ਅਸੀਂ ਉਹਨਾਂ ਦੇ ਬਿਲਕੁਲ ਨਾਲ ਜਿਹੜੇ ਆ ਉਹ ਖੜੇ ਆ ਜੈ ਗੁਰਦੇਵ ਧੰਨ ਗੁਰਦੇਵ ਜੀ ਜੈ ਗੁਰੂ ਦੇਵ ਧੰਨ ਗੁਰਦੇਵ ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ মিডিਆ ਤੋਂ ਸਾਡੇ ਉਹਦੇ ਸਾਥੀ ਪੁੱਜੇ ਹੋ ਸਾਡੇ ਇੱਕ ਸੱਦੇ ਤੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ ਤੇ ਤੁਹਾਡੇ ਤੋਂ ਖਿਮਾ ਦਾ ਜਾਚਕ ਵੀ ਆ ਤੁਹਾਨੂੰ 2 ਘੰਟੇ ਵੇਟ ਕਰਨਾ ਪਿਆ ਇਹ ਪ੍ਰੈਸ ਕਾਨਫਰੰਸ ਲਈ ਸਾਡੀ ਅੱਜ ਦੀ ਜਿਹੜੀ ਮੀਟਿੰਗ ਆ ਇਹਦਾ ਮੇਨ ਜਿਹੜਾ ਮਕਸਦ ਆ ਤੁਹਾਨੂੰ ਸਾਡੇ ਸਤਿਕਾਰਯੋਗ ਬਾਲੀ ਸਾਹਿਬ ਕਲ ਸੀ ਜੀ ਤੇ ਪ੍ਰਧਾਨ ਸਾਹਿਬ ਜੀ ਨੇ ਸਾਰਾ ਦੱਸ ਦਿੱਤਾ ਵਾ ਇਹ ਧਾਰਮਿਕ ਤੇ ਸੋਸ਼ਲ ਵਰਕ ਜਿਹੜੀ ਸਾਡੀ ਸੰਸਥਾ ਵਾ ਆਲ ਓਵਰ ਇੰਡੀਆ ਲੈਵਲ ਤੇ ਰਜਿਸਟਰਡ ਸਤਗੁਰ ਅਬਦਾਸ ਧਰਮਸ਼ਾਲਾ ਰਜਿਸਟਰਡ ਭਾਰਤ ਜਿਹੜੀ ਕਮੇਟੀ ਸਾਡੀ ਕੰਮ ਕਰਦੀ ਆ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਡੇ ਜਿਹੜੇ ਬੱਚਿਆਂ ਨੂੰ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਐਜੂਕੇਸ਼ਨ ਦੇ ਸੰਬੰਧੀ ਆ ਕਿਸੇ ਨੂੰ ਹੈਲਥ ਦੀ ਪ੍ਰੋਬਲਮ ਆਉਂਦੀ ਆ ਕਿਸੇ ਧਰਮਸ਼ਾਲਾ ਜਾਂ ਕਮੇਟੀ ਦੇ ਵਿੱਚ ਕਿਤੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਡੀ ਜਿਹੜੀ ਜਥੇਬੰਦੀ ਆ ਸਾਡੇ ਲੀਗਲ ਐਡਵਾਈਜ਼ਰ ਕਲਸੀ ਸਾਹਿਬ ਸੋਮਨਾਥ ਬਾਲੀ ਜੀ ਸਰਪ੍ਰਸਤ ਸਾਹਿਬ ਸਾਰੀ ਟੀਮ ਦੇ ਨਾਲ ਅਸੀਂ ਜਾ ਕੇ ਸਾਡੇ ਸੰਗਠਨ ਵੱਲੋਂ ਜਿੰਨਾ ਜੋ ਵੀ ਹੋ ਸਕਦਾ ਵੱਧ ਤੋਂ ਵੱਧ ਅਸੀਂ ਉੱਥੇ ਆਪਣੀ ਸੇਵਾ ਕਰਕੇ ਆਉਨੇ ਆ ਤੇ ਜਿੰਨੀ ਹੈਲਪ ਹੁੰਦੀ ਆ ਹਰੇਕ ਪ੍ਰਕਾਰ ਦੀ ਤੁਨੋਂ ਮਨੋਂ ਤੁਨੋਂ ਅਸੀਂ ਉਹ ਕਰਕੇ ਆਉਨੇ ਆ ਅੱਜ ਦੀ ਮੀਟਿੰਗ ਦਾ ਮੇਨ ਪ੍ਰਾਰਲਾ ਇੱਕ ਤਾਂ ਨਵੀਆਂ ਜਿਹੜੀਆਂ ਸਾਡੇ ਵਧੀਆ ਸਾਡੇ ਨਾਲ ਕਮੇਟੀਆਂ ਜਥੇਬੰਦੀਆਂ ਜਾਂ ਗੁਰੂ ਘਰਾਂ ਦੇ ਜਿਹੜੇ ਪ੍ਰਧਾਨ ਨੇ ਅੱਜ ਉਹਨਾਂ ਨੂੰ ਅਸੀਂ ਨਵੀਆਂ ਅਹੁਦੇਦਾਰੀਆਂ ਤੇ ਨਿਯੁਕਤੀ ਪੱਤਰ ਦੇ ਰਹੇ ਆ ਉਸ ਦੇ ਨਾਲ ਨਾਲ ਹੀ ਸਾਡੇ ਕੋਲ ਸਾਡੇ ਸਤਿਕਾਰਯੋਗ ਸ਼੍ਰੀ ਕਰਨ ਢੰਡ ਜੀ ਜਿਹੜੇ ਇੰਟਰਨੈਸ਼ਨਲ ਹਿਊਮਨ ਰਾਈਟ ਕੌਂਸਲ ਦੇ ਪੰਜਾਬ ਦੇ ਪ੍ਰਧਾਨ ਨੇ ਸਪੋਰਟਸ ਵਿੰਗ ਭਾਵਾ ਦਾ ਪੰਜਾਬ ਦੇ ਪ੍ਰਧਾਨ ਨੇ ਅੱਜ ਉਹਨਾਂ ਨੂੰ ਅਸੀਂ ਸੰਗਠਨ 'ਚ ਜੁਆਇਨਿੰਗ ਕਰਾ ਰਹੇ ਹਾਂ ਸਾਡੇ ਜਗਤਰਾਮ ਜੀ ਹੈਬੋਲ ਖੁਰਦ ਤੋਂ ਹਰਵੰਸ ਲਾਲ ਜੀ ਹੈਬੋਲ ਕਲਾ ਤੋਂ ਗੌਰਵ ਖੰਨਾ ਜੀ ਲਾਦੀਆਂ ਤੋਂ ਇਸ ਤਰ੍ਹਾਂ ਹੀ ਬਹੁਤ ਹੋਰ ਸਤਿਕਾਰਯੋਗ ਵੀਰ ਜਿਹੜੇ ਸਾਡੇ ਪਰਿਵਾਰ ਦਾ ਹਿੱਸਾ ਬਣਨ ਜਾ ਰਹੇ ਆ ਮੈਂ ਇਹਨਾਂ ਦਾ ਸਾਰਿਆਂ ਦਾ ਜੀ ਆਇਆਂ ਨੂੰ ਤੇ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਡੇ ਸੰਗਠਨ ਦੀ ਸੋਚ ਨੂੰ ਤੇ ਕੰਮ ਨੂੰ ਵੇਖ ਕੇ ਜਿਹੜੇ ਸਾਡੇ ਭਾਈਚਾਰੇ ਦੇ ਨਾਂ ਹੋਣ ਦੇ ਬਾਵਜੂਦ ਵੀ ਪਰ ਕਹਿੰਦੇ ਅਸੀਂ ਤੁਹਾਡੇ ਭਾਈਚਾਰੇ ਦੇ ਹਾਂ ਤੇ ਸਾਡੇ ਨਾਲ ਅੱਜ ਜੁਆਇਨ ਕਰਨ ਆਏ ਨੇ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ਇਹ ਆਲਓਵਰ ਤੁਹਾਡੇ ਜਰੀਏ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਦੇਣਾ ਚਾਹਨਾ ਕਿਸੇ ਵੇਲੇ ਵੀ ਤੁਹਾਨੂੰ ਲੱਗੇ ਵੀ ਸਾਡੇ ਸੰਗਠਨ ਦੀ ਤੁਹਾਨੂੰ ਜ਼ਰੂਰਤ ਹੈ ਸਾਡੇ ਭੈਣ ਭਰਾ ਦੀ ਕਿਸੇ ਵੀ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਜ਼ਰੂਰਤਾ ਚਾਹੇ ਉਹ ਹੈਲਥ ਦੇ ਸੰਬੰਧੀ ਆ ਚਾਹੇ ਐਜੂਕੇਸ਼ਨ ਦੇ ਸੰਬੰਧੀ ਆ ਚਾਹੇ ਸਪੋਰਟਸ ਦੇ ਸੰਬੰਧੀ ਆ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ ਸਾਡੇ ਸੰਗਠਨ ਦੇ ਜਿਹੜੇ ਨੰਬਰ ਆ ਉਹ ਸਾਰੇ ਆਨਲਾਈਨ ਪਏ ਨੇ ਸਾਡੇ ਬਾਲੀ ਸਾਹਿਬ ਸਾਡੇ ਪ੍ਰਧਾਨ ਸਾਹਿਬ ਕਲਸੀ ਸਾਹਿਬ ਮੇਰੇ ਖੋਦੇ ਨੰਬਰ ਜਦੋਂ ਵੀ ਤੁਹਾਨੂੰ ਲੱਗੇ ਤੁਸੀਂ ਕਾਲ ਕਰਕੇ ਸਾਡੇ ਨਾਲ ਟਾਈ ਅਪ ਕਰਕੇ ਸਾਨੂੰ ਆਪਣੀ ਸੇਵਾ ਦਾ ਮੌਕਾ ਦੇ ਸਕਦੇ ਹੋ ਇਸ ਤੋਂ ਜਿਹੜਾ ਮੇਨ ਹੁਣ ਜਿਸ ਤਰ੍ਹਾਂ ਇਲੈਕਸ਼ਨ ਦਾ ਟਾਈਮ ਆਇਆ ਸਾਡੇ ਬਲਾਰਿਆਂ ਨੇ ਬੋਲਿਆ ਵਾ ਵੀ ਇਲੈਕਸ਼ਨ ਵੀ ਆ ਗਏ ਸਾਡੇ ਬੰਦੇ ਧਾਰਮਿਕ ਜਾਇ ਪੋਲਿਟਿਸ਼ੀਅਨ ਲਾਈਨ ਚ ਵੀ ਐਡ ਆਨ ਨੇ ਸਾਡੀ ਜਿਹੜੀ ਕਮੇਟੀ ਆ ਸਾਡੀ ਜਿਹੜੀ ਸੰਸਥਾ ਜੱਥੇਬੰਦੀ ਹੈ ਪਹਿਲ ਦੇ ਆਧਾਰ ਤੇ ਜਿਹੜੇ ਸਾਡੇ ਭਾਈਚਾਰੇ ਨਾਲ ਸੰਬੰਧਿਤ ਕਿਸੇ ਵੀ ਪਾਰਟੀ ਵੱਲੋਂ ਜਿਹੜੇ ਵੀ ਖੜਨਗੇ ਸਾਡੇ ਕੈਂਡੀਡੇਟ ਹੋਣਗੇ ਡਟ ਕੇ ਅਸੀਂ ਉਹਨਾਂ ਦੇ ਨਾਲ ਖੜੇ ਆਂ ਸਭ ਤੋਂ ਪਹਿਲਾਂ ਆਪਣੇ ਸੰਗਠਨ ਦੇ ਅਹੁਦੇਦਾਰਾਂ ਨਾਲ ਉਸ ਤੋਂ ਨਾਲ ਆਪਣੇ ਭਾਈਚਾਰੇ ਦੇ ਅਹੁਦੇਦਾਰਾਂ ਨਾਲ ਸਾਰਿਆਂ ਨਾਲ ਬਾਕੀ ਜੋ ਵੀ ਸਰਪ੍ਰਸਾ ਸਾਡੇ ਬਾਲੀ ਸਾਹਿਬ ਸਾਨੂੰ ਹੁਕਮ ਦੇਣਗੇ ਉਸ ਰਣਨੀਤੀ ਦੇ ਤਹਿਤ ਅਸੀਂ ਅੱਗੇ ਕੰਮ ਕਰਾਂਗੇ ਤੇ ਜਦੋਂ ਵੀ ਕੋਈ ਧਾਰਮਿਕ ਮੀਟਿੰਗ ਜਾਂ ਧਾਰਮਿਕ ਸੱਦਾ ਤੁਹਾਨੂੰ ਦਿੱਤਾ ਜਾਂਦਾ ਵਾ ਤੇ ਕਿਸੇ ਨੂੰ ਦੁਬਾਰਾ ਇੱਕ ਵਾਰ ਕਹਿਣ ਤੋਂ ਬਾਅਦ ਫੋਨ ਕਰਨ ਦੀ ਲੋੜ ਨਾ ਪਵੇ ਜੇ ਆਪਾਂ ਜੁੜੇ ਹੋਏ ਆਂ ਕੌਮਾਂ ਉਹੀ ਜਿੰਦਿਆਂ ਜਗਦਿਆਂ ਰਹਿੰਦੀਆਂ ਨੇ ਜਿਨ੍ਹਾਂ ਦੇ ਵਾਰਿਸ ਜਿਉਂਦੇ ਰਹਿੰਦੇ ਨੇ ਜੇ ਆਪਾਂ ਆਪਣੀ ਕੌਮ ਆਪਣੇ ਧਰਮ ਲਈ ਨਹੀਂ ਟਾਈਮ ਕੱਢ ਕੇ ਆ ਸਕਦੇ ਤੇ ਆਪਾਂ ਕਿਸੇ ਜੋਗੇ ਵੀ ਨਹੀਂ ਹੈਗੇ ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਜਦੋਂ ਇੱਕ ਮੈਸੇਜ ਆ ਕੋਈ ਸੱਦਾ ਲੱਗਦਾ ਹੁੰਦਾ ਸਾਰੇ ਜਾਣੇ ਵੱਧ ਛੱਡ ਕੇ ਮੀਟਿੰਗ ਜਾਂ ਰੈਲੀ ਜਾਂ ਕੋਈ ਵੀ ਧਾਰਮਿਕ ਸਮਾਗਮ ਉੱਤੇ ਹਿੱਸਾ ਲਿਆ ਕਰੋ ਤੇ ਜਦੋਂ ਵੀ ਤੁਹਾਨੂੰ ਲੱਗੇ ਵੀ ਸਾਡੀ ਜ਼ਰੂਰਤ ਆ ਸਾਨੂੰ ਯੂਰ ਯਾਦ ਕਰੋ ਅਸੀਂ 24 ਘੰਟੇ ਹਾਜ਼ਰ ਆ ਇਹਨਾਂ ਸ਼ਬਦਾਂ ਨਾਲ ਮੈਂ ਆਪਣੇ ਬRAND ਨਾ ਬਹੁਤ ਬ ਯਾ ਅੱਜ ਜਿੰਨਾ ਯੂਥ ਐ ਤੇ ਮੇਰੇ ਹਿਸਾਬ ਨਾਲ ਤੁਸੀਂ ਅੱਜ ਦੀ ਮੀਟਿੰਗ ਦੇ ਵਿੱਚ ਦੇਖ ਰਹੇ ਹੋ 90% ਸਾਡੇ ਕੋਲ ਯੂਥ ਹੀ ਆਇਆ ਹੋਇਆ ਵਾ ਯੂਥ ਨੂੰ ਮੈਸੇਜ ਇਹੀ ਆ ਵੀ ਸਾਰੇ ਨਸ਼ਿਆਂ ਤੋਂ ਰਹਿ ਤਰੋ ਪੜ੍ਹੇ ਲਿਖੇ ਪੜੋ ਜੁੜੋ ਸੰਘਰਸ਼ ਕਰੋ ਜਬਾਬਾ ਸਾਹਿਬ ਦਾ ਸਾਡਾ ਨਾਰਾ ਸੀਗਾ ਪੜੋ ਜੁੜੋ ਸੰਘਰਸ਼ ਕਰੋ ਪੜ੍ਹ ਲਿਖ ਕੇ ਆਪਣਾ ਨਾਮ ਆਪਣੇ ਮਾਪੇ-ਮਾਪ ਦਾ ਵੀ ਪਰਿਵਾਰ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ ਨਸ਼ਿਆਂ ਦੀ ਜਿਹੜੀ ਹਨੇਰੀ ਚੱਲੀ ਹੋਈ ਆ ਇਹਨੂੰ ਪਿੰਡਾਂ ਦੇ ਵਿੱਚ ਯੂਥ ਕੱਟਾ ਹੋ ਕੇ ਹੀ ਭਜਾ ਸਕਦਾ ਵਾ ਤੁਹਾਡੇ ਮੇਰੇ ਵਿੱਚ ਕੋਈ ਪਾਵਰ ਨਹੀਂ ਰਾਜ ਜੇ ਆਪਾਂ ਕਹੀਏ ਵੀ ਪ੍ਰਸ਼ਾਸਨ ਸਾਰਾ ਕੁਝ ਕਰ ਸਕਦਾ ਪ੍ਰਸ਼ਾਸਨ ਨਹੀਂ ਕਰ ਸਕਦਾ ਆਪਾਂ ਨੂੰ ਨਾਲ ਜਾਗਰਤ ਹੋਣਾ ਪੈਣਾ ਨਵੀਂ ਪੀੜੀ ਨੇ ਜੇ ਅਗਲੀ ਪੀੜੀ ਬਚਾਉਣੀ ਆ ਤਾਂ ਨਸ਼ਿਆਂ ਦੀ ਜਿਹੜਾ ਦਰਿਆ ਵਗਦਾ ਇਹਨੂੰ ਬੰਦ ਕਰਨਾ ਪਊਗਾ ਯੂਥ ਪੜੇ ਲਿਖੇ ਤੇ ਜਿੱਥੇ ਜ਼ਰੂਰਤ ਆ ਉੱਥੇ ਖੜੇ ਆ ਕੇ ਅਮਰਦਾਸ ਸਤਿਗੁਰੂ ਅਮਰਦਾਸ ਮਹਾਰਾਜ